ਇਦੇ ਸਮੇਂ ਦੇ ਵਿੱਚ ਜਿਹੜੀਆਂ ਬਿਮਾਰੀਆਂ ਬੜੀਆਂ ਵੱਧ ਚੁੱਕੀਆਂ ਨੇ ਤੇ ਇਲਾਜ ਬੜੇ ਮਹਿੰਗੇ ਹੋ ਚੁੱਕੇ ਨੇ। ਤਾਂ ਠੀਕ ਆ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਲੇਕਿਨ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਧਾਰਮਿਕ ਸੰਸਥਾਵਾਂ ਨੇ ਸਮਾਤ ਐਨ ਜੀਓਜ਼ ਨੇ ਜਾਂ ਸਾਡੇ ਐਨ ਆਰ ਆਈ ਨੇ ਜੋ ਵੀ ਇਸ ਪਾਸੇ ਆਪਣਾ ਯੋਗਦਾਨ ਪਾਉਣ ਦਾ ਸੁਨਹਿਰੀ ਸੁਭਗੇ ਵਾਲੀ ਗੱਲ ਹੋ ਸਕਦੀ ਆ। ਕਿ ਜਿਹੜੇ ਜੁਜਤਾ ਜਿਹੜੇ ਹਾਲਾਤ ਚੱਲ ਰਹੇ ਨੇ ਜੋ ਪਾਕਿਸਤਾਨ ਦੇ ਨਾਲ ਜਿਹੜੀ ਜੰਗ ਦੇ ਮਾਹੌਲ ਬਣਿਆ ਹੋਇਆ ਜਿਹੜਾ ਇਹ ਵਸਾ ਗੁਰੂ ਸਾਹਿਬ ਮੇਰ ਕਰਨ ਕੀ ਉਹਦੀ ਲੋੜ ਨਾ ਪਵੇ ਲੇਕਿਨ ਜੋ ਪਿਛਲੇ ਸਮੇਂ ਦੇ ਵਿੱਚ ਇਹ ਸਾਡੇ ਪਾਣੀਆਂ ਦੇ ਮੁੱਦੇ ਤੇ ਸਾਡਾ ਧੱਕਾ ਹੋਇਆ ਤੇ ਉਹਦੇ ਲਈ ਸਿੱਧੇ ਤੌਰ ਤੇ ਕਾਂਗਰਸ ਜ਼ਿੰਮੇਵਾਰ ਹੈ ਕਿਉਂਕਿ ਪੰਜਾਬ ਦੇ ਪਾਣੀਆਂ ਤੇ ਕਿਸੇ ਦਾ ਹੱਕ ਨਹੀਂ ਜਿਹੜਾ ਵਿਆਸ ਆਕੜਾ ਮੈਨੇਜਮੈਂਟ ਬੋਰਡ ਬਣਿਆ ਇਹ ਵੀ ਇਹ ਵੀ ਉਸੇ ਧਾਰਾ ਦਾ ਆਧਾਰ ਬਣ ਕੇ ਜਿਹੜੀ 79 79 ਧਾਰਾ ਲਾਈ ਗਈ ਸੀ ਨਹੀਂ ਕਦੀ ਹੋਣੀ ਨਹੀਂ ਬਣਦੀ ਜਿਹੜੀ ਕੇਂਦਰ ਦੀ ਸਰਕਾਰ ਆ ਭਾਜਪਾ ਜੇ ਪੰਜਾਬ ਨੂੰ ਇਨਸਾਫ ਦੇਣਾ ਚਾਹੁੰਦੇ ਆ ਇਹ ਪਾਣੀ ਦੇ ਮੁੱਦੇ ਤੇ ਅੱਜ ਵੀ ਦੇ ਸਕਦੇ ਆ ਅੱਜ ਜਿਹੜੀਆਂ ਗੈਰ ਸੰਵਧਾਨਿਕ ਧਾਰਾ ਨੇ ਤੇ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਲਿਆ ਕੇ ਉਹਨਾਂ ਨੂੰ ਰੱਦ ਕਰ ਦੇਣ ਇਹ ਹਰ ਸਾਲ ਡਿਬੜਾ ਸਾਹਿਬ ਦੀ ਯਾਦ ਦੇ ਵਿੱਚ ਇੱਕ ਕੈਂਪ ਲਵਾਇਆ ਜਾਂਦਾ ਜਿਹਦੇ ਵਿੱਚ ਲੋੜਵੰਦਾਂ ਦਾ ਫ੍ਰੀ ਚੈੱਕਅਪ ਵੀ ਅਤੇ ਉਹਨਾਂ ਦਾ ਜਿਹੜਾ ਇਲਾਜ ਵੀ ਕੀਤਾ ਜਾਂਦਾ ਸੋ ਇਸ ਲਈ ਮੈਂ ਧੰਨਵਾਦ ਕਰਦਾ ਸਾਰੇ ਟ੍ਰੈਸਟ ਦਾ ਜਿੰਨਾ ਬਲੋਕ ਬਹੁਤ ਵਧੀਆ ਉਪਰਾਲਾ ਜਿਹੜਾ ਕਿਉਂਕਿ ਅਜਿਹੇ ਸਮੇਂ ਦੇ ਵਿੱਚ ਜਿਹੜੀਆਂ ਬਿਮਾਰੀਆਂ ਬੜੀਆਂ ਵੱਧ ਚੁੱਕੀਆਂ ਨੇ ਤੇ ਇਲਾਜ ਬੜੇ ਮਹਿੰਗੇ ਹੋ ਚੁੱਕੇ ਨੇ ਤਾਂ ਠੀਕ ਆ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਲੇਕਿਨ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਧਾਰਮਿਕ ਸੰਸਥਾਵਾਂ ਨੇ ਸਮਾਜ ਐਨ ਜੀਓਜ਼ ਨੇ ਜਾਂ ਸਾਡੇ ਐਨ ਆਰ ਆਈ ਨੇ ਜੋ ਵੀ ਇਸ ਪਾਸੇ ਆਪਣਾ ਯੋਗਦਾਨ ਪਾਉਣ ਦਾ ਸੁਨਹਿਰੇ ਸੋਗੇ ਵਾਲੀ ਗੱਲ ਹੋ ਸਕਦੀ ਆ ਕਾਨਫਰੰਸ ਕਰਨ ਦੀ ਗੱਲ ਕਿਤੇ ਜੀ ਦਾਸਰਿਕ ਨੇ ਕਾਨਫਰੰਸ ਕਰ ਰਹੇ ਆ ਲੇਕਿਨ ਕੱਲ ਉਹਦੇ ਲਈ ਇੱਕ ਪ੍ਰੈਸ ਕਾਨਫਰੰਸ ਵੀ ਹੋਈ ਸੀ 27ਵਾਂ ਨੂੰ ਕੀਤੀ ਸੀ ਤੇ ਬਾਅਦ ਚੋਂ ਮੈਸੇਜ ਆਇਆ ਵੀ ਉਹ ਪੋਨ ਹੋ ਗਈ ਆ ਕਿਉਂਕਿ ਉਸੇ 24 ਤਰੀਕ ਦੀ ਕਿਉਂਕਿ ਜਿਹੜੇ ਮੌਜੂਦਾ ਜਿਹੜੇ ਹਾਲਾਤ ਚੱਲ ਰਹੇ ਨੇ ਜੋ ਪਾਕਿਸਤਾਨ ਦੇ ਨਾਲ ਜਿਹੜੀ ਜੰਗ ਦੇ ਮਾਹੌਲ ਬਣਿਆ ਹੋਇਆ ਹੈ ਜਿਹੜਾ ਤੇ ਵੈਸੇ ਗੁਰੂ ਸਾਹਿਬ ਮਿਹਰ ਕਰਨ ਕਿ ਉਹਦੀ ਲੋਟ ਨਾ ਪਵੇ ਤੇ ਉਹਦੇ ਕਰਕੇ ਅਸੀਂ ਜਿਹੜਾ ਇਹ ਪ੍ਰਸ਼ਾਸਨ ਦੀ ਜਿਹੜੀ ਹਦਦਾਂ ਸੀਗੀਆਂ ਉਹਦੇ ਕਰਕੇ 24 ਤਰੀਕ ਨੂੰ ਕੀਤਾ ਜੇ ਸਰ ਪੰਜਾਬ ਦੇ ਪਾਣੀ ਨੂੰ ਲੈ ਕੇ ਹਾਈ ਕੋਰਟ ਨੇ ਵੱਡਾ ਫੈਸਲਾ ਲਿਆ ਹੈ ਬੀਵੀਐਮਬੀ ਕਹਿ ਰਹੀ ਨੇ ਕਿ ਵੀ ਜਿਹੜਾ ਤੁਸੀਂ ਫੈਸਲਾ ਦੇ ਵਿੱਚ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਖਲ ਅੰਦਾਜ਼ੀ ਕਰ ਰਹੀ ਆ ਦੂਜੇ ਪਾਸੇ ਅੱਜ ਨੰਗਲ ਡੈਮ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚ ਰਹੇ ਨੇ ਕੀ ਲੱਗਦਾ ਜੀ ਕਿ ਅੱਜ ਕੀ ਫੈਸਲਾ ਹੋਊਗਾ ਚਲੋ ਅੱਜ ਜੀ ਫੈਸਲੇ ਦੇ ਵਿੱਚ ਕੀ ਹੋਣਾ ਦੱਸੋ ਆਪ ਦਾ ਕ੍ਰੈਡਿਟ ਵਾਲ ਪਿੱਛੇ ਨੇ ਹਣਾ ਕ੍ਰੈਡਿਟ ਵਾਲ ਲੈ ਰਹੇ ਨੇ ਵੀ ਅਸੀਂ ਇਹਦੇ ਵਿੱਚ ਕਿਵੇਂ ਨਾ ਕਿਵੇਂ ਕ੍ਰੈਡਿਟ ਲੈ ਲੀਏ ਕੋਈ ਲੇਕਿਨ ਜੋ ਪਿਛਲੇ ਸਮੇਂ ਦੇ ਵਿੱਚ ਇਹ ਸਾਡੇ ਪਾਣੀਆਂ ਦੇ ਮੁੱਦੇ ਤੇ ਸਾਡਾ ਨ ਤੱਕਾ ਹੋਇਆ ਉਹਦੇ ਲਈ ਸਿੱਧੇ ਤੌਰ ਤੇ ਕਾਂਗਰਸ ਜ਼ਿੰਮੇਵਾਰ ਕਿਉਂਕਿ ਉਹਨਾਂ ਨੇ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਵੀ ਬੜੇ ਵਿਸਤਾਰ ਦੇ ਨਾਲ ਅਸੀਂ ਸਾਰਾ ਜਿਹੜਾ ਪਿਛਲੀਆਂ ਜੋ ਵੀ ਇਹਨਾਂ ਦੀਆਂ ਤਕੇਸ਼ੀਆਂ ਇਹਦੀਆਂ ਗਲਤੀਆਂ ਹੋਈਆਂ ਤੇ ਉਹ ਕਿਉਂਕਿ ਉਹ ਜਿਹੜੀ ਜੜ ਕਿੱਥੇ ਹੈਗੀ ਹੈ ਨਾ ਜਿਹੜੀ 78 ਧਾਰਾ ਸੀਗੀ 1966 ਜਿਹੜਾ ਐਕਟ ਬਣਿਆ ਸੀਗਾ ਜਦੋਂ ਸਾਡੇ ਸੂਬਿਆਂ ਦੀ ਵੰਡ ਹੋਈ ਆ ਸੋ ਉਹ ਜਿਹੜੀ ਧਾਰਾ ਸੀਗੀ ਉਹ ਲਾ ਕੇ ਜਿਹੜੀ ਉਹ ਗੈਰ ਸੰਵਧਾਨਿਕ ਧਾਰਾ ਸੀਗੀ ਉਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦਾ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ ਉਹਨਾਂ ਨੇ 79 ਦੇ ਵਿੱਚ ਚੈਲੰਜ ਕੀਤੀ ਸੀ ਤੇ ਜਿੱਕਦੇ ਉਹ ਸੁਪਰੀਮ ਕੋਰਟ ਚੋਂ ਦਰਬਾਰਾ ਸਿੰਘ ਦੀ ਸਰਕਾਰ ਜਦੋਂ ਮੁੱਖ ਮੰਤਰੀ ਸੀਗੇ ਤੇ ਇਦਰਾ ਗਾਂਧੀ ਪ੍ਰਧਾਨ ਮੰਤਰੀ ਸੀ ਤੱਕ ਇਹਨਾਂ ਨੇ ਉਹਨਾਂ ਨੇ ਵਾਪਸ ਕਰਾਇਆ ਉਹ ਕੇਸ ਉੱਥੋਂ ਹੀ ਸਾਡਾ ਜਿਹੜਾ ਪੱਕਾ ਕਮਜ਼ੋਰ ਆ ਕਿਉਂਕਿ ਪੰਜਾਬ ਦੇ ਪਾਣੀ ਆ ਤੇ ਕਿਸੇ ਦਾ ਹੱਕ ਨਹੀਂ ਇਹੜਾ ਵਿਆਸ ਆਕੜਾ ਮੈਨੇਜਮੈਂਟ ਬੋਰਡ ਬਣਿਆ ਇਹ ਵੀ ਇਹ ਵੀ ਉਸੇ ਧਾਰਾ ਦਾ ਆਧਾਰ ਬਣ ਕੇ ਜਿਹੜੀ 79 79 ਧਾਰਾ ਲਾਈ ਗਈ ਸੀ ਨਹੀਂ ਤਾਂ ਇਹ ਹੋਣੀ ਨਹੀਂ ਬਣਦੀ ਇੱਥੇ ਕੋਈ ਬੋਰਡ ਬਣਾਉਣਾ ਬਣਦਾ ਹੀ ਨਹੀਂ ਸਾਰਾ ਪੰਜਾਬ ਦਾ ਹੱਕ ਆ ਅੱਜ ਜਿਹੜਾ ਪੰਜਾਬ ਦਾ ਪਾਣੀ ਆ ਤੇ ਪੰਜਾਬ ਨੂੰ ਤਾਂ 25% ਮਿਲ ਰਿਹਾ ਵਾ ਪੰਜਾਬ ਪਰਸੈਂਟ ਦੇ ਕਰੀਬ ਰਾਜਸਥਾਨ ਨੂੰ ਜਾ ਰਿਹਾ ਪਹਿਲਾਂ ਰਾਇਟੀ ਮਿਲਦੀ ਸੀ ਅੱਜ ਜੋ ਰਾਇਟੀ ਚੋੜਾਰ ਪਰ ਪਏ ਸਾਡਾ ਉਹਦੇ ਵੱਲ ਬਣਦਾ ਵਾ ਫਿਰ ਜਿਹੜਾ ਹਰਿਆਣੇ ਨੂੰ ਵੀ ਜਾ ਰਿਹਾ ਦੇਖੋ ਜਮਨਾ ਨਦੀ ਲੰਘ ਰਹੀ ਆ ਹਰਿਆਣੇ ਚ ਜੋ ਵੰਡ ਹੋਈ ਹਰਿਆਣੇ ਚ ਆ ਗਈ ਅਸੀਂ ਕਦੋਂ ਜਮਨਾ ਦਾ ਪਾਣੀ ਮੰਗਦੇ ਆ ਇਸ ਲਈ ਇਹਨਾਂ ਦਾ ਕੋਈ ਹੱਕ ਨਹੀਂ ਹੈਗਾ ਲੇਕਿਨ ਸਹੀ ਢੰਗ ਦੇ ਨਾਲ ਇਹਦੀ ਪੈਰਵਾਈ ਨਹੀਂ ਕੀਤੀ ਗਈ ਅਸੀਂ ਤਾਂ ਹੁਣ ਵੀ ਕਹਿੰਦੇ ਆ ਵੀ ਜੇ ਜਿਹੜੀ ਕੇਂਦਰ ਦੀ ਸਰਕਾਰ ਆ ਭਾਜਪਾ ਜੇ ਪੰਜਾਬ ਨੂੰ ਇਨਸਾਫ ਦੇਣਾ ਚਾਹੁੰਦੇ ਆ ਇਹ ਪਾਣੀ ਦੇ ਮੁੱਦੇ ਤੇ ਤਾਂ ਅੱਜ ਵੀ ਦੇ ਸਕਦੇ ਆ ਅੱਜ ਜਿਹੜੀਆਂ ਗੈਰ ਸੰਵਧਾਨਿਕ ਧਾਰਾ ਨੇ ਤੇ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਲਿਆ ਕੇ ਉਹਨਾਂ ਨੂੰ ਰੱਦ ਕਰ ਦੇਣ ਜਾਂ ਇਹ ਰੈ ਲੈ ਲੈਣ ਥਰੂ ਰਾਸ਼ਟਰਪਤੀ ਸੁਪਰੀਮ ਕੋਰਟ ਤੋਂ ਜਿਹੜਾ ਪ੍ਰਾਈਮ ਮਿਨਿਸਟਰ ਦਾ ਅਧਿਕਾਰ ਹੈ ਕਿ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਲਿਆ ਜਾ ਸਕਦਾ ਤੇ ਇਹ ਜੇ ਕਿਤੇ ਇਹੀ ਰੈ ਲੈ ਲੈਣ ਜਿਹੜੀ ਅਜੇ ਤੱਕ ਨਹੀਂ ਲਈ ਗਈ ਜੋ 2004 ਦੇ ਵਿੱਚ ਕੈਪਟਨ ਮਨਿੰਦਰ ਸਿੰਘ ਨੇ ਜਿਹੜਾ ਵਾਟਰ ਟਰਮੀਨੇਸ਼ਨ ਟਰਮੀਨੇਸ਼ਨ ਐਗਰੀਮੈਂਟ ਜਿਹੜਾ ਐਕਟ ਪਾਸ ਕੀਤਾ ਸੀਗਾ ਉਹਦੀ ਰੈ ਮੰਗੀ ਗਈ ਲੇਕਿਨ ਉਹਦੇ ਵਿੱਚ ਜੇ 78 79 ਅਸੀਂ ਉਦੋਂ ਹੀ ਇਹ ਰੱਦ ਕਰ ਦਿੰਦੇ ਉਹ ਰੈਫਰੈਂਸ ਦੇ ਵਿੱਚ ਆ ਜਾਣਾ ਸੀ ਸਾਨੂੰ ਉਸ ਇਨਸਾਫ ਮਿਲ ਜਣਾ ਦੀ ਸੁਪਰੀਮ ਕੋਰਟ ਤੋਂ ਸੋ ਇਸ ਤਰ੍ਹਾਂ ਦੀ ਜਿਹੜੀ ਗਲਤੀ ਪਿਛਲੇ ਟਾਈਮ 'ਚ ਹੋਈ ਉਹਦਾ ਖਮਿਆਜਾ ਭੁਗਤ ਰਹੇ ਹਾਂ ਹੁਣ ਹੁਣ ਤਾਂ ਦੇਖੋ ਕੋਸ਼ਿਸ਼ਾਂ ਲੜਾਈ ਲੜੀ ਜਾਓ ਲੇਕਿਨ ਕੰਟਰੋਲ ਆਖੜਾ ਜਿਹੜਾ ਬਿਆਸ ਮੈਨੇਜਮੈਂਟ ਬੋਰਡ ਤੇ ਵੀ ਸੈਂਟਰ ਦਾ ਵਾ ਉਹ ਇਹਨਾਂ ਨੇ ਡੈਮ ਸੇਫਟੀ ਐਕਟ ਬਣਾ ਕੇ ਹੋਰ ਵੀ ਆਪਣਾ ਜਿਹੜਾ ਉਹਦੇ ਤੇ ਸੰਭਲ ਇੱਕ ਤਰ੍ਹਾਂ ਦਾ ਕਬਜ਼ਾ ਕੀਤਾ ਹੋਇਆ ਸਾਰਾ ਲੇਕਿਨ ਕਿਸੇ ਦਾ ਪੰਜਾਬ ਤੋਂ ਬਿਨਾਂ ਪਾਣੀਆਂ ਤੇ ਕੋਈ ਅਧਿਕਾਰ ਨਹੀਂ ਹੈਗਾ ਇਹ ਸਾਡੇ ਨਾਲ ਸ਼ਰੇਆਮ ਜਿਹੜੀ ਧੱਕੇਸ਼ਾ ਹੀ ਹੋਈ ਆ ਤੇ ਸਿੱਧੇ ਤੌਰ ਤੇ ਕਾਂਗਰਸ ਦੀ ਸਰਕਾਰ ਜ਼ਿੰਮ ਤੇ ਜਿਹੜੇ ਬੀਜੇਪੀ ਆ ਇਹ ਸਾਨੂੰ ਇਨਸਾਫ ਦੇਣਾ ਚਾਹੁੰਦੇ ਆ ਦੇ ਸਕਦੇ ਆ ਜੀ ਇਹ ਚਾਹੁੰਦੇ ਆ ਵੀ ਅਸੀਂ ਪੰਜਾਬ ਨੂੰ ਇਨਸਾਫ ਦੇਣਾ ਤੇ ਅੱਜ ਵੀ ਇਹਨਾਂ ਕੋਲ ਮੌਕਾ ਹੈਗਾ ਵਾਇਰ ਜੀ ਕੀ ਫਤਿਹ ਹਰ ਸਾਲ ਦੀ ਤਰ੍ਹਾਂ ਬਾਬਾ ਜੋਰਾਵਰ ਸਿੰਘ ਸਚੇ ਸਿੰਘ ਸੀਨੀਅਰ ਸੈਕੰਡਰੀ ਸਕੂਲ ਅਤੇ ਟਰਸਟ ਨੇ ਬਾਬਾ ਜੋਰਾਵਰ ਸਿੰਘ ਸਕੂਲ ਦੇ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਮਿਲ ਲਾਇਆ ਤੇ ਨਾਲ ਹੀ ਬਲੱਡ ਡੋਨੇਸ਼ਨ ਕੈਂਪ ਵੀ ਲਾਇਆ ਇਹ ਟਰਸਟ ਦਸ਼ਮੇਸ਼ ਸਪੋਰਟਸ ਕਲੱਬ ਦੇ ਨਾਲ ਰਲ ਕੇ ਸਾਰੇ ਜ਼ਿਲ੍ਹੇ ਦੇ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਔਰ ਆਪਰੇਸ਼ਨਲ ਕੈਂਪ ਲਵਾਉਂਦੀ ਰਹੀ ਹੈ ਔਰ ਅੱਗੇ ਨੂੰ ਵੀ ਲਾਉਂਦੀ ਰੋ ਲਗਭਗ 80 ਤੋਂ 85 ਅਸੀਂ ਕੈਂਪ ਲਾ ਚੁੱਕੇ ਹਾਂ ਔਰ ਮੋਸਟਲੀ ਸਾਰਾ ਏਰੀਆ ਅਸੀਂ ਕਵਰ ਕਰ ਚੁੱਕੇ ਹਾਂ ਔਰ ਸੈਕੰਡ ਰਾਉਂਡ ਵੀ ਸ਼ੁਰੂ ਕਰ ਰਹੇ ਹਾਂ ਔਰ ਇਸ ਮੌਕੇ ਦੇ ਉੱਤੇ ਮੈਂ ਜੀ ਆਇਆਂ ਆਖਦਾ ਯਸ਼ੇਦਾਰ ਜੀ ਸੰਤਾਨ ਸਿੰਘ ਮੈਦਪੁਰੀ ਜੀ ਔਰ ਅੱਜ ਦੇ ਮੁੱਖ ਮਹਿਮਾਨ ਸਰਮਨਤ ਸਿੰਘ ਯਾੜੀ ਐਮ ਐਲ ਏ ਦਾਖਾ ਮੈਂ ਇੱਥੇ ਆ ਕੇ ਇਸ ਕੈਂਪ ਦੇ ਵਿੱਚ ਸ਼ਿਰਕਤ ਕੀਤੀ ਔਰ ਬੱਚਿਆਂ ਨੂੰ ਅਸ਼ੀਰਵਾਦ ਦੇਣਾ ਹੁਣ ਕੈਂਪ ਦਾ ਆਗਾਤਨ ਕਰਨ ਜਾਣ ਕੇ ਇਹਨਾਂ ਨੂੰ ਜੀ ਆਇਆਂ ਵੀ ਆਖਦਾ ਤੇ ਇਹਨਾਂ ਦਾ ਧੰਨਵਾਦ ਵੀ ਕਰਦਾ ਇਸ ਮੌਕੇ ਤੇ ਮੈਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਇਕਾਈ ਵੱਲੋਂ ਵਿਸ਼ਵਾਸ ਵੀ ਦਿਵਾਉਣਾ ਕਿ ਇੱਥੇ ਅਸੀਂ ਵੱਧ ਤੋਂ ਵੱਧ ਭਾਗੀ ਕਰਾਂਗੇ ਔਰ 24 ਤਰੀਕ ਨੂੰ ਇਕੱਠੇ ਹੋ ਕੇ ਇੱਕ ਵਿਸ਼ਾਲ ਪ੍ਰੋਗਰਾਮ ਕਰਾਂਗੇ ਜਿਦੇ ਵਿੱਚ ਸਾਰੇ ਇਲਾਕੇ ਚੋਂ ਲੋਕ ਆ ਸੰਗਤ ਆ ਕੇ ਸ਼ਿਰਕਤ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ